ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ punjabitoonlandtv 'ਚ। ਅੱਜ ਦੀ ਵੀਡੀਓ ਦੇ ਐਂਡ ਤੇ ਤੁਹਾਨੂੰ ਮਿਲਣਗੇ ਮਜ਼ੇਦਾਰ ਕੁਐਸਚਨ। ਜੋ ਵੀ ਬੱਚੇ ਉਹਨਾਂ ਦੇ ਬਿਲਕੁਲ ਸਹੀ ਜਵਾਬ ਦੇਣਗੇ, ਉਹਨਾਂ ਦਾ ਨਾਮ ਅਗਲੀ ਵੀਡੀਓ 'ਚ ਬੋਲਿਆ ਜਾਵੇਗਾ ਅਤੇ punjabitoonlandtv ਦੇ ਵਿਨਰ ਬੋਰਡ ਤੇ ਵੀ ਲਿਖਿਆ ਜਾਵੇਗਾ। ਪਰ ਰੂਲਸ ਯਾਦ ਰੱਖਣਾ, ਕੋਈ ਚੀਟਿੰਗ ਨਹੀਂ ਕਰਨੀ, ਕੋਈ ਸਰਚ ਨਹੀਂ ਕਰਨੀ, ਸਿਰਫ ਯੂਜ਼ ਕਰਨੀ ਆ ਆਪਣੀ ਸੈਲਫ ਨੌਲੇਜ। ਚਲੋ ਹੁਣ ਵੀਡੀਓ ਸ਼ੁਰੂ ਕਰੀਏ ਤੇ ਦੇਖੀਏ ਕੌਣ ਬਣਦਾ ਇਸ ਵੀਕ ਦਾ ਸੁਪਰਸਟਾਰ।
ਆਓ ਬੱਚਿਓ, ਤੁਹਾਨੂੰ ਇੱਕ ਕਹਾਣੀ ਸੁਣਾਵਾਂ। ਕਹਾਣੀ ਦਾ ਨਾਂ ਹੈ ਬਗਲਾ ਅਤੇ ਮਛਲੀਆਂ। ਸੰਘਣੇ ਜੰਗਲਾਂ ਵਿੱਚ ਇੱਕ ਵੱਡਾ ਤਲਾਅ ਸੀ। ਉੱਥੇ ਇੱਕ ਬੁੱਢਾ ਬਗਲਾ ਰਹਿੰਦਾ ਸੀ। ਉਸਦੇ ਕੋਲ ਹੁਣ ਇੰਨੀ ਤਾਕਤ ਨਹੀਂ ਸੀ ਕਿ ਉਹ ਆਪਣਾ ਸ਼ਿਕਾਰ ਕਰਕੇ ਪੇਟ ਭਰ ਸਕੇ। ਇੱਕ ਦਿਨ ਇੱਕ ਕੇਕੜੇ ਨੇ ਉਸ ਬਗਲੇ ਨੂੰ ਉਦਾਸ ਦੇਖਿਆ ਤਾਂ ਝੱਟ ਪੁੱਛਿਆ, "ਦੱਸ ਭਾਈ, ਇਸ ਤਰ੍ਹਾਂ ਉਦਾਸ ਕਿਉਂ ਖੜ੍ਹੇ ਹੋ? ਕਿਉਂ, ਕਿਸੇ ਸ਼ਿਕਾਰ ਦੀ ਤਲਾਸ਼ ਵਿੱਚ ਨਹੀਂ ਜਾਂਦੇ ਹੋ?" ਬਗਲੇ ਨੇ ਜਵਾਬ ਦਿੱਤਾ, "ਭਰਾ ਕੇਕੜੇ, ਤੂੰ ਤਾਂ ਜਾਣਦਾ ਹੈ, ਮੇਰਾ ਸ਼ਿਕਾਰ ਮਛਲੀ ਹੈ। ਮੈਂ ਸੁਣਿਆ ਹੈ ਕਿ ਸਵੇਰੇ ਬਹੁਤ ਸਾਰੇ ਮਛੇਰੇ ਆ ਕੇ ਇਹਨਾਂ ਮੱਛੀਆਂ ਦਾ ਸ਼ਿਕਾਰ ਕਰਨਗੇ। ਜਦੋਂ ਸਾਰੀਆਂ ਮੱਛੀਆਂ ਇੱਥੋਂ ਚਲੀਆਂ ਜਾਣਗੀਆਂ ਤਾਂ ਮੈਨੂੰ ਭੁੱਖੇ ਤਾਂ ਮਰਨਾ ਪਵੇਗਾ। ਇਸ ਲਈ ਭਰਾ, ਮੈਂ ਅੱਜ ਤੋਂ ਹੀ ਮੱਛੀ ਖਾਣੀ ਛੱਡ ਦਿੱਤੀ ਹੈ।" ਮੱਛੀਆਂ ਨੇ ਝੱਟ ਹੀ ਕਿਹਾ, "ਓ ਭਾਈ ਬਗਲੇ, ਸਾਨੂੰ ਇੰਨਾ ਤਾਂ ਦੱਸ ਕਿ ਅਸੀਂ ਆਪਣਾ ਜੀਵਨ ਕਿਵੇਂ ਬਚਾਵਾਂਗੀਆਂ?" ਬਗਲੇ ਨੇ ਕਿਹਾ, "ਦੇਖੋ, ਇਸ ਸਮੇਂ ਇਸ ਮੌਤ ਤੋਂ ਬਚਣ ਦਾ ਇੱਕ ਹੀ ਰਸਤਾ ਹੈ। ਉਹ ਇਹ ਹੈ ਕਿ ਇਸ ਤਲਾਅ ਨੂੰ ਛੱਡ ਕੇ ਭੱਜ ਜਾਓ, ਕਿਸੇ ਦੂਸਰੇ ਤਲਾਅ ਵਿੱਚ ਛਿਪ ਜਾਓ। ਇਹ ਕੰਮ ਤੁਹਾਡੇ ਲਈ ਬਹੁਤ ਕਠਿਨ ਹੈ, ਪਰ ਮੈਂ ਤੁਹਾਡਾ ਮਿੱਤਰ ਹਾਂ। ਇਹ ਸਾਰਾ ਕੰਮ ਮੈਂ ਕਰ ਦੇਵਾਂਗਾ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਕਰਕੇ ਆਪਣੀ ਪਿੱਠ ਤੇ ਲੱਦ ਕੇ ਦੂਸਰੇ ਤਲਾਬ ਵਿੱਚ ਛੱਡ ਦੇਵਾਂਗਾ।" "ਠੀਕ ਹੈ ਭਰਾ," ਮੱਛੀਆਂ ਨੇ ਆਨਸਰ ਦਿੱਤਾ। "ਤੁਸੀਂ ਇਵੇਂ ਹੀ ਕਰ ਦੇਵੋ। ਅਸੀਂ ਤੁਹਾਡਾ ਇਹ ਅਹਿਸਾਨ ਕਦੀ ਨਹੀਂ ਭੁੱਲਾਂਗੀਆਂ।" ਮੌਤ ਦੇ ਡਰ ਤੋਂ ਸਹਿਮਦੀਆਂ ਮੱਛੀਆਂ ਬੋਲੀਆਂ। ਤਦ ਉਹ ਪਾਪੀ ਬਗਲਾ ਇੱਕ ਇੱਕ ਕਰਕੇ ਉਹਨਾਂ ਮੱਛੀਆਂ ਨੂੰ ਦੂਸਰੇ ਤਲਾਬ ਵਿੱਚ ਲੈ ਜਾਣ ਦੇ ਬਹਾਨੇ ਲੈ ਜਾਂਦਾ ਅਤੇ ਦੂਰ ਜਾ ਕੇ ਖਾ ਜਾਂਦਾ। ਇੱਕ ਵਾਰ ਕੇਕੜਾ ਬੋਲਿਆ, "ਓ ਭਾਈ ਬਗਲੇ, ਤੂੰ ਮੈਨੂੰ ਵੀ ਤਾਂ ਲੈ ਚੱਲ।" ਬਗਲੇ ਨੇ ਕਦੀ ਕੇਕੜਾ ਨਹੀਂ ਖਾਧਾ ਸੀ। ਇਸ ਵਾਰ ਉਸਨੇ ਸੋਚਿਆ ਕਿ ਚਲੋ ਕੇਕੜੇ ਨੂੰ ਖਾ ਕੇ ਦੇਖੀਏ। ਰੋਜ਼-ਰੋਜ਼ ਮਛਲੀ ਖਾਣ ਨਾਲ ਵੀ ਦਿਲ ਭਰ ਗਿਆ ਹੈ। ਬਸ ਫਿਰ ਕੀ ਸੀ, ਪਾਪੀ ਬਗਲਾ ਕੇਕੜੇ ਨੂੰ ਵੀ ਲੈ ਕੇ ਉੱਡਿਆ।
ਜਿਵੇਂ ਹੀ ਇਹ ਥਾਂ ਤੇ ਕੇਕੜੇ ਨੇ ਮਛਲੀਆਂ ਦੀਆਂ ਹੱਡੀਆਂ ਪਈਆਂ ਦੇਖੀਆਂ, ਤਾਂ ਉਹ ਇਸ ਬਗਲੇ ਦੇ ਪਾਪਾਂ ਦੀ ਕਹਾਣੀ ਸਾਰੀ ਸਮਝ ਗਿਆ। ਉਸ ਨੂੰ ਵੀ ਹੁਣ ਆਪਣੀ ਮੌਤ ਸਾਫ਼ ਨਜ਼ਰ ਆ ਰਹੀ ਸੀ। ਹੁਣ ਤਾਂ ਉਹ ਸੋਚ ਰਿਹਾ ਸੀ ਕਿ ਆਪਣੀ ਜਾਨ ਕਿਵੇਂ ਬਚਾਈ ਜਾਵੇ। ਅਚਾਨਕ ਹੀ ਉਸ ਨੂੰ ਨੀਤੀ ਸ਼ਾਸਤਰ ਦਾ ਵਚਨ ਯਾਦ ਆਇਆ ਕਿ ਉਸ ਸਮੇਂ ਤੱਕ ਡਰਨਾ ਨਹੀਂ ਚਾਹੀਦਾ ਜਦੋਂ ਤੱਕ ਡਰ ਸਾਹਮਣੇ ਨਾ ਆ ਜਾਵੇ। ਇਹ ਸੋਚਦੇ ਹੋਏ ਕੇਕੜੇ ਨੇ ਆਪਣਾ ਦਾਅ ਮਾਰਿਆ ਅਤੇ ਬਗਲੇ ਦੀ ਗਰਦਨ ਤੇ ਇੰਨੀ ਜ਼ੋਰ ਨਾਲ ਕੱਟਿਆ ਕਿ ਉਸ ਨੂੰ ਸਾਹ ਲੈਣ ਦਾ ਮੌਕਾ ਹੀ ਨਹੀਂ ਰਹਿਣ ਦਿੱਤਾ। ਬਸ ਫੇਰ ਕੀ ਸੀ, ਪਾਪੀ ਬਗਲਾ ਮਰ ਗਿਆ। ਸਾਨੂੰ ਹਮੇਸ਼ਾ ਹਾਲਾਤਾਂ ਤੇ ਮੁਸੀਬਤਾਂ ਦਾ ਸਾਹਮਣਾ ਬਹੁਤ ਬਹਾਦਰੀ ਨਾਲ ਕਰਨਾ ਚਾਹੀਦਾ ਹੈ। ਜਿਹੜਾ ਬੱਚਾ ਹੌਸਲਾ ਰੱਖਦਾ ਹੈ ਤੇ ਸਮਝਦਾਰੀ ਨਾਲ ਸੋਚਦਾ ਹੈ, ਉਹ ਹਰ ਮੁਸ਼ਕਿਲ ਨੂੰ ਜਿੱਤ ਸਕਦਾ ਹੈ। ਡਰ ਕੇ ਭੱਜਣ ਦੀ ਥਾਂ ਹਮੇਸ਼ਾ ਹਿੰਮਤ ਨਾਲ ਖੜ੍ਹੇ ਰਹਿਣਾ ਹੀ ਸੱਚੀ ਤਾਕਤ ਹੈ।
ਉਮੀਦ ਹੈ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਆਓ ਹੁਣ ਆਪਾਂ ਕੁਝ ਸਵਾਲ ਜਵਾਬ ਕਰੀਏ। ਪਹਿਲਾ ਸਵਾਲ, ਸੂਰਜ ਦਾ ਸਭ ਤੋਂ ਨੇੜਲਾ ਗ੍ਰਹਿ ਕਿਹੜਾ ਹੈ? ਧਰਤੀ, ਮੰਗਲ, ਸ਼ੁੱਕਰ ਕਿ ਬੁੱਧ? ਦੂਜਾ ਸਵਾਲ, ਸਭ ਤੋਂ ਤੇਜ਼ ਜਾਨਵਰ ਕਿਹੜਾ ਹੈ? ਘੋੜਾ, ਹਿਰਨ, ਚੀਤਾ ਕਿ ਸ਼ੇਰ? ਤੀਜਾ ਸਵਾਲ, ਜੇ 1 ਕਿਲੋ ਸੇਬ ਦੀ ਕੀਮਤ 50 ਰੁਪਏ ਹੈ ਤਾਂ 4 ਕਿਲੋ ਸੇਬ ਦੀ ਕੀਮਤ ਕਿੰਨੀ ਹੋਵੇਗੀ? 100 ਰੁਪਏ, 150 ਰੁਪਏ, 200 ਰੁਪਏ ਕਿ 250 ਰੁਪਏ? ਧੰਨਵਾਦ, ਅਸੀਂ ਤੁਹਾਡੇ ਜਵਾਬਾਂ ਦਾ ਇੰਤਜ਼ਾਰ ਕਰਦੇ ਹਾਂ।